ਦੁਨੀਆ ਦੇ ਵਿੱਚ ਕਹਿੰਦੇ ਜੀ ਉੱਨੀ ਆਸ਼ਕ ਹੋਏ ਆ। ਮੈਂ ਨਾ ਇੱਕ ਕਿਤਾਬ ਪੜ੍ਹੀ ਸੀ, ਮੈਨੂੰ ਗਿਣਤੀ ਨਹੀਂ ਪਤਾ, ਵੈਸੇ ਪਾਤਰ ਨੇ ਸਾਡੇ ਬਈ ਜਿਵੇਂ ਸੱਸੀ ਪੁੰਨੂ ਹੋ ਗਏ, ਜਿਵੇਂ ਮਿਰਜ਼ਾ ਸਾਹਿਬਾਂ, ਹੀਰ ਰਾਂਝਾ, ਯੂਸਫ ਜ਼ੁਲੈਖਾ, ਜਿਹੜਾ ਰੋਮੀਓ ਜੂਲੀਅਟ, ਇਸ ਤਰੀਕੇ ਦੇ ਨਾਲ। ਪਰ ਮੈਂ ਇਹ ਗੱਲ ਕਹਿਣਾ ਹੁੰਦਾ ਕਿ ਕੰਮ ਦੇ ਨਾਲ ਇਸ਼ਕ ਸਭ ਤੋਂ ਵਧੀਆ। ਆਪਦੀ ਬੇਬੇ ਨੂੰ, ਬਾਪੂ ਨੂੰ ਤੇ ਭੈਣ ਨੂੰ ਵੀ ਪਿਆਰ ਕਰਨਾ ਚਾਹੀਦਾ। ਇਹ ਨਹੀਂ ਵੀ ਗੁਆਂਢਣ ਦੇ ਵਿੱਚ ਦੇ ਵਿੱਚ ਹੀ ਆਪਾਂ ਸਾਹਿਬਾਂ ਦੇਖਣੀ ਆ, ਉਹਦੇ ਵਿੱਚੋਂ ਹੀਰ ਲੱਭਣੀ ਆ। ਪਰ ਜਿਹੜੇ ਬੰਦੇ ਨਾਲ ਮੈਂ ਗੱਲ ਕਰਨ ਲੱਗਾ, ਇਹਦਾ ਇਸ਼ਕ ਅਵੱਲਾ। ਇਹ ਮੈਨੂੰ ਲੱਗਦਾ ਵੀ ਰਾਤ ਦੇ ਵੇਲੇ ਵੀ ਨਾ, ਜਦੋਂ ਡੇਢ ਦੋ ਵਜੇ ਵੀ ਇੱਕ ਤ੍ਰਿਫਲਾ ਲੈ ਲਓ, ਇੱਕ ਕੌਂਚ ਬੀਜ ਲੈ ਲਓ, ਇੱਕ ਪੰਚਮ ਹਲਦੀ ਲੈ ਲਓ ਤੇ ਇੱਕ ਪਾਈ ਸ਼ਤਾਵਰ ਲੈ ਲਓ, ਵੀ ਸ਼ਾਇਦ ਇਦਾਂ ਦੀਆਂ ਗੱਲਾਂ ਹੀ ਕਰਦੇ ਹੋਣੇ ਆ। ਇੰਨਾ ਇਸ਼ਕ ਕਿਉਂ ਆ ਵੈਦਗਿਰੀ ਦੇ ਨਾਲ? ਤੇ ਤੁਸੀਂ ਚਿਹਰਾ ਜਾਣਿਆ ਪਛਾਣਿਆ, ਮੁਹੱਬਤੀ ਬੰਦਾ ਤੇ ਮੁਹੱਬਤ ਦੀ ਗੱਲ ਕਰਦਾ। ਮੁਹੱਬਤ ਪਰ ਇਹ ਨਹੀਂ ਵੀ ਬੰਦੇ ਤੇ ਬੁੜੀ ਵਾਲੀ ਨਹੀਂ, ਉਹਦੀਆਂ ਗੱਲਾਂ ਵੱਖਰੀਆਂ ਕੰਮ ਦੇ ਨਾਲ। ਇਹ ਵੈਦਗਿਰੀ ਦਾ ਇਸ਼ਕ ਕਿਵੇਂ ਜਾਗਦਾ ਤੁਹਾਨੂੰ, ਇੰਨਾ ਇਸ਼ਕ?
ਇਹ ਜਿਹੜਾ ਇਸ਼ਕ ਹੋਇਆ ਨਾ, ਇਹ ਐਵੇਂ ਨਹੀਂ ਹੁੰਦਾ। ਵੈਦਗਿਰੀ ਦਾ ਇਸ਼ਕ ਜਿਹੜਾ ਇਹ ਉਹਨਾਂ ਨੂੰ ਹੀ ਹੁੰਦਾ ਜਿਨ੍ਹਾਂ ਨੂੰ ਆਪਦੇ ਕੰਮ ਦੇ ਵਿੱਚ ਜਨੂੰਨ ਆ ਜਾਂਦਾ। ਇੱਕ ਮੇਰਾ ਜਨੂੰਨ ਸੀਗਾ ਜਦੋਂ ਮੈਂ ਚੰਡੀਗੜ੍ਹ ਆਇਆ, ਮੇਰਾ ਪਿੰਡ ਹੈ ਚੌਂਦਾ ਬਾਨਵੀਂ ਮਲੇਰਕੋਟਲੇ ਦੇ ਕੋਲੇ।
ਹਾਂ
ਜਦੋਂ ਮੈਂ ਉੱਥੋਂ ਉੱਠ ਕੇ ਚੰਡੀਗੜ੍ਹ ਪਹੁੰਚਿਆ ਤਾਂ ਮੈਂ ਕਾਫੀ ਦੇਰ ਆਪਣੀ ਮਾਂ ਦਾ ਇਲਾਜ ਪੀਜੀਆਈ 'ਚ ਕਰਵਾਇਆ, ਪਰ ਨਹੀਂ ਸਫਲ ਹੋਇਆ। ਫਿਰ ਮੈਂ ਇੱਕ ਸੁਪਨਾ ਲਿਆ ਉੱਥੇ ਬੈਠ ਕੇ, ਬੜੀ ਤੁਹਾਨੂੰ ਪਤਾ ਉੱਥੇ ਕਿੰਨੀ ਭੈੜੀ ਹਾਲਤ ਹੁੰਦੀ ਹੈ, ਉੱਥੇ ਬੈਠੇ ਬੈਠੇ ਫਿਰ ਇੱਕ ਸੁਪਨਾ ਲੈ ਲਿਆ ਵੀ ਚੰਡੀਗੜ੍ਹ ਦੀ ਜੜ੍ਹ ਦੇ ਵਿੱਚ ਇੱਕ ਆਯੁਰਵੈਦਿਕ ਦਾ ਪੀਜੀਆਈ ਬਣਾਵਾਂਗੇ, ਔਰ ਉਹਦੀ ਨੀਂਹ ਵੀ ਰੱਖੀ ਗਈ, ਉਹਦੇ ਲਈ ਜਗ੍ਹਾ ਵੀ ਬਣ ਗਈ ਹੋਈ ਆ, ਔਰ ਉਹਦੇ 'ਚ ਨੈਚੁਰੋਪੈਥੀ ਦੇ ਆਯੁਰਵੈਦਿਕ ਦੇ ਐਕਸਪਰਟ ਡਾਕਟਰ ਉਹਦੇ ਵਿੱਚ ਵੈਦ ਕੰਮ ਕਰਦੇ।
ਹਾਂ ਹਾਂ ਇਹ ਸੁਭਾਸ਼ ਗੋਇਲ ਨੇ, ਵੈਦ ਸੁਭਾਸ਼ ਗੋਇਲ। ਮੇਰਾ ਨਹੀਂ ਖਿਆਲ ਵੀ ਤੁਸੀਂ ਕਦੇ ਕੰਧ ਦੇ ਉੱਤੇ ਲੱਗਾ ਹੋਇਆ ਬੋਰਡ ਨਾ ਪੜਿਆ ਹੋਵੇ, ਮੇਰਾ ਨਹੀਂ ਖਿਆਲ ਵੀ ਤੁਸੀਂ ਸਾਡੇ ਵੱਲੋਂ ਕੀਤੀਆਂ ਗਈਆਂ ਇੰਟਰਵਿਊਜ਼ ਨਾ ਦੇਖੀਆਂ ਹੋਣ, ਮੇਰਾ ਨਹੀਂ ਖਿਆਲ ਵੀ ਤੁਸੀਂ ਕਿਸੇ ਟੀਵੀ ਚੈਨਲ ਦੇ ਉੱਤੇ ਇਹਨਾਂ ਦੀ ਵਾਰਤਾਲਾਪ ਨਾ ਦੇਖੀ ਹੋਵੇ। ਇਹ ਵੈਸੇ ਵੀ ਜ਼ਿੰਦਗੀ ਦੇ ਵਿੱਚ ਇਸ਼ਕ ਬਹੁਤ ਕੀਤਾ ਕਿ ਨਹੀਂ?
ਜਿਹੜਾ ਜ਼ਿੰਦਗੀ ਦੇ ਵਿੱਚ ਇਸ਼ਕ ਕੀਤਾ ਉਹ ਵੀ ਬਸ ਸੰਘਰਸ਼ ਦਾ ਟਾਈਮ ਸੀ।
ਹਾਂ
ਜਿਹੜਾ ਤੁਸੀਂ ਇਸ਼ਕ ਪੁੱਛਦੇ ਹੋ ਉਹਦਾ ਤਾਂ ਕਦੇ ਸੁਪਨੇ ਨਹੀਂ ਲੈ ਪਾਏ।
ਹੂੰ
ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਕਿ
ਪਰ ਨਾਲੇ ਕਹਿੰਦੇ ਹੁੰਦੇ ਵੀ ਇਹ ਇਸ਼ਕ ਪੜ੍ਹਾਈਆਂ ਆਪੇ ਆਸ਼ਕ ਪੜ੍ਹ ਪੁੜ ਜਾਂਦੇ ਨੇ।
ਆਪੇ ਪੜ੍ਹ ਪੁੜ ਜਾਂਦੇ ਨੇ, ਪਰ ਜਿਹੜਾ ਸਾਡਾ ਜਿਹੜਾ ਵਿਆਹ ਹੋਇਆ ਨਾ ਜਿਹਦੇ ਨਾਲ, ਸਾਨੂੰ ਉਹਦੇ ਨਾਲ ਇਹੋ ਜਿਹਾ ਇਸ਼ਕ ਹੋਇਆ ਕਿ ਜਿਵੇਂ ਨਾ ਮਾਂ ਪੁੱਤ ਨੂੰ ਸਾਂਭਦੀ ਆ, ਉਵੇਂ ਆਪਦੇ ਘਰ ਵਾਲੇ ਨੂੰ ਸਾਂਭ ਗਈ ਉਹ ਲੇਡੀ।
ਹਾਂ, ਕੀ ਬਾਤ ਹੈ, ਵਾਹ ਵਾਹ,
ਔਰ ਕਈ ਵਾਰੀ ਮੈਂ ਉਹਨੂੰ ਕਹਿਣਾ ਹੁੰਦਾ ਵੀ ਅਗਰ ਦੁਨੀਆ ਦੇ ਵਿੱਚ ਕੋਈ ਸਫਲ ਲੇਡੀ ਆ ਤਾਂ ਤੂੰ ਆ। ਔਰ ਉਹਨੇ ਮੈਨੂੰ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ, ਮੈਂ ਸੋਚ ਨਹੀਂ ਸਕਦਾ।
ਕੀ ਬਾਤ ਹੈ,
Double M A B Ed lady, ਉਹਨੂੰ ਲਾ ਮੈਂ ਕਰਾਈ ਆਪਣੇ ਹੱਥੀਂ, ਫਿਰ ਕੰਮ ਕਰਾਇਆ ਉਹਨੂੰ ਪੂਰਾ।
ਹੂੰ ਵਾਹ,
ਤੇ ਉਹ ਵੀ ਅਸੀਂ ਬਸ ਇਸੇ ਇਸ਼ਕ ਦੇ ਵਿੱਚ ਇੱਥੇ ਤੱਕ ਆ ਗਏ ਵੀ ਦੁਨੀਆ ਲਈ ਕੁਛ ਕਰਕੇ ਜਾਵਾਂਗੇ, ਚੰਡੀਗੜ੍ਹ ਦੀ ਜੜ੍ਹ 'ਚ ਇੱਕ ਪੀਜੀਆਈ ਬਣਾ ਕੇ ਜਾਵਾਂਗੇ ਆਯੁਰਵੈਦਿਕ ਦਾ, ਔਰ ਜਿਹਦੇ ਵਿੱਚ ਦਿੱਗਜ ਵੈਦ ਚੋਟੀ ਦੇ ਨਾੜੀ ਵੈਦ। ਮਤਲਬ ਤੁਸੀਂ ਜਦੋਂ ਮੂਡ ਬਣਾਇਆ ਕਰੋਗੇ ਨਾ, ਘਰ 'ਚ ਕਿਸੇ ਨੂੰ ਕੈਂਸਰ ਹੋ ਗਿਆ ਜਾਂ ਕੋਈ ਭਿਆਨਕ ਬਿਮਾਰੀ ਹੋ ਗਈ, ਪੀਜੀਆਈ ਜਾਣਾ, ਤੁਸੀਂ ਕਹੋਗੇ ਵੀ ਸੁਭਾਸ਼ ਗੋਇਲ ਵਾਲਾ ਜਿਹੜਾ ਆਯੁਰਵੈਦਿਕ ਪੀਜੀਆਈ ਆ, ਪਹਿਲਾਂ ਉੱਥੇ ਦਿਖਾ ਲਈਏ, ਜੇ ਉੱਥੋਂ ਜਵਾਬ ਮਿਲ ਗਿਆ ਫਿਰ ਕਿਤੇ ਹੋਰ ਚੱਲਾਂਗੇ।
ਹੂੰ।
ਇਹੋ ਜਿਹੀ ਚੀਜ਼।
ਪਰ ਬਹੁਤ ਵਧੀਆ ਗੱਲ ਹੈ, ਜੇਕਰ ਘਰੋਂ ਸਹਿਯੋਗ ਹੈ ਨਾ ਤੇ ਫੇਰ ਹੀ ਨਹੀਂ ਤਾਂ ਕੌਂਚ ਬੀਜ ਆਪਦੇ ਹੀ ਖਿਲਰੇ ਰਹਿੰਦੇ ਆ।
ਹਾਂ ਨਾ ਪੂਰਾ ਸਹਿਯੋਗ ਹੈ। ਹੁਣ ਹੁਣ ਦੇਖੋ ਮੈਂ ਜਲੰਧਰ ਬੈਠਾ, ਉਹ ਚੰਡੀਗੜ੍ਹ ਬੈਠੀ ਆ, ਉਹਨੂੰ ਪਤਾ ਵੀ ਇਸ ਟਾਈਮ ਟਹਿਣਾ ਸਾਹਿਬ ਨਾਲ ਖੜੇ ਆ।
ਹਾਂ, ਵਾਹ, ਬਹੁਤ ਖੂਬ।
ਇਹ ਵੱਡੀ ਗੱਲ
ਤੁਹਾਡੀ ਜ਼ਿੰਦਗੀ ਦੇ ਵਿੱਚ ਨਾ I love you ਦੀ ਮਹੱਤਤਾ ਬਹੁਤ ਆ।
ਬਹੁਤ ਬੜੀ ਹੂੰ
ਆਪਾਂ ਇੱਕ ਵਾਰੀ ਪ੍ਰੋਗਰਾਮ ਕੀਤਾ ਸੀ ਵੀ ਤੁਸੀਂ ਕਹਿੰਦੇ ਹੁੰਦੇ ਵੀ ਜੇਕਰ ਮੇਰੀ ਦਵਾਈ ਖਾ ਕੇ ਤੇ ਬੰਦੇ ਨੇ ਮੈਨੂੰ ਆਹੇ ਕਹਿਤਾ ਵੀ I love you, ਤੇ ਮੇਰੇ ਪੈਸੇ ਵੀ ਆ ਗਏ ਦੁੱਗਣੇ ਹੋ ਕੇ, ਚੌਗਣੇ ਹੋ ਕੇ ਆ ਗਏ।
ਜੀ, ਸਭ ਕੁਝ ਆ ਗਿਆ।
ਇਹ ਇੰਨਾ I L U ਦਾ ਮਹੱਤਵ ਕਿਵੇਂ ਆ ਗਿਆ?
ਇਹਦਾ ਮਹੱਤਵ ਮੈਂ ਤੁਹਾਨੂੰ ਦੱਸਦਾ। ਇੱਕ ਵਾਰੀ ਕੀ ਗੱਲ ਹੋਈ, ਮੇਰੇ ਕੋਲ ਇੱਕ ਬਜ਼ੁਰਗ ਆਏ, ਉਹਨਾਂ ਦੀ ਉਮਰ ਸੀ ਸੱਤਰ ਬਹੱਤਰ ਸਾਲ ਦੀ।
ਹੂੰ
ਉਹ ਕਹਿੰਦੇ ਵੀ ਗੋਇਲ ਸਾਹਿਬ, ਆਹ ਬੈਠੀ ਆ ਤੁਹਾਡੀ ਮੇਰੀ ਧਰਮ ਪਤਨੀ, ਤੁਸੀਂ ਇਹਨੂੰ ਭੂਆ ਕਹੋ, ਚਾਚੀ ਕਹੋ, ਬੇਬੇ ਕਹੋ, ਜੋ ਵੀ ਤੁਹਾਡੀ ਲੱਗਦੀ ਹੈ। ਮੈਂ ਤਾਂ ਇਹ ਕਹੂੰਗਾ ਵੀ ਸਾਡਾ ਨਾ ਜਾਣ ਦਾ ਟਾਈਮ ਆ ਗਿਆ, ਸਾਨੂੰ ਬਾਰਾਂ ਤੇਰਾਂ ਸਾਲ ਹੋ ਗਏ ਭੈਣ ਭਾਈਆਂ ਵਾਂਗੂ ਰਹੀ ਜਾਂਦੇ ਹਾਂ, ਵੀ ਕੁਛ ਇਹੋ ਜਿਹਾ ਜੜੀ ਬੂਟੀ ਦੇ ਦਿਓ ਵੀ ਅਸੀਂ ਜਾਂਦੇ ਜਾਂਦੇ ਕੁਛ ਮਾੜਾ ਮੋਟਾ ਪਿਆਰ ਮੁਹੱਬਤ ਕਰ ਲਈਏ।
ਹੂੰ
ਤੇ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਕ ਦੂਜੇ ਨੂੰ I love you ਬੋਲਿਆ।
ਅੱਛਾ,
ਉਹ ਬੁੜੀ ਇੰਨੀ ਸ਼ਰਮਾਈ, ਐ ਕਮਲਾ ਗਈ ਹੈਂ।
ਹਾਂ ਹਾਂ, ਜਿਵੇਂ ਉਹ ਅੰਗਰੇਜ਼ ਫਿਲਮ 'ਚ ਕਹਿੰਦੀ ਆ ਵੀ ਮੈਨੂੰ ਸੰਗ ਲੱਗਦੀ ਆ।
ਮੈਨੂੰ ਹਾਂ ਮੈਨੂੰ ਹਾਂ ਮੈਨੂੰ ਸਮਝ ਆ ਗਈ ਵੀ I love you ਸ਼ਬਦ ਦੇ ਵਿੱਚ ਤਾਂ ਜੜੀ ਬੂਟੀ ਤੋਂ ਵੱਡਾ ਅਸਰ ਹੈ।
ਹਾਂ,
ਫਿਰ ਮੈਂ ਹਰੇਕ ਨੂੰ ਕਹਿਣਾ ਸ਼ੁਰੂ ਕੀਤਾ ਵੀ ਆਪਦੀ ਬੇਬੇ ਦੇ ਗੋਡੇ ਦੁਖਦੇ ਆ ਤਾਂ ਉਹਦੇ ਪੈਰਾਂ ਨੂੰ ਪੁੱਤ ਤੇਲ ਲਾ, ਨਾਲੇ ਕੋਲ ਬਹਿ ਕੇ ਕਹਿ ਵੀ ਬੇਬੇ I love you, ਜਦ ਤੱਕ ਮੈਨੂੰ ਜੰਮਿਆ ਹੋ ਢਿੱਡ 'ਚ ਰੱਖਿਆ ਉਹ ਕਿੰਨਾ ਦੁੱਖ ਝੱਲਿਆ ਹੋਊਗਾ। ਇੱਕ ਵਾਰੀ ਕਹਿ ਕੇ ਦੇਖੀ, ਤੇਰਾ ਤੇਲ ਭੁੱਲ ਜੂ, ਉਹਦਾ ਦਰਦ ਹੀ ਠੀਕ ਹੋ ਜਾ।
ਵਾਹ,
ਤੇ I love you ਚ ਇੰਨਾ ਦਮ ਹੈ।
ਹਾਂ
ਇਸ ਕਰਕੇ ਇਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਗੁਆਂਢਣ ਨੂੰ ਕਹਿਣਾ ਜਾਂ ਆਪਾਂ ਜਿੱਥੇ ਜੁੱਤੀਆਂ ਪੈਣ ਉੱਥੇ ਹੀ ਕਹਿਣਾ।
ਹਾਂ
ਆਪਾਂ ਭੈਣਾਂ ਭਰਾਵਾਂ ਨੂੰ ਵੀ ਕਹਿਣਾ, ਆਪਾਂ ਚਾਚੇ ਤਾਇਆਂ ਨੂੰ ਵੀ ਕਹਿਣਾ, ਆਪਾਂ ਨੇ ਇੱਕ ਦੂਜੇ ਨੂੰ ਵੀ ਕਹਿਣਾ, ਦੋਸਤਾਂ ਯਾਰਾਂ ਨੂੰ ਵੀ ਕਹਿਣਾ।
ਹਾਂ,
I love you ਦਾ ਮਤਲਬ ਹੈ ਕਿ ਮੈਂ ਤੈਨੂੰ ਪਿਆਰ ਕਰਦਾ।
ਵਾਹ।
ਪਿਆਰ ਤਾਂ ਇਨਸਾਨ ਕਿਸੇ ਨੂੰ ਵੀ ਕਰ ਸਕਦਾ, ਜ਼ਰੂਰ ਦੇਸ਼ ਨੂੰ ਵੀ ਕਰ, ਸਭ ਚੀਜ਼ ਨੂੰ,
ਦੇਸ਼ ਨੂੰ ਵੀ ਕਰੋ, ਕੰਮ ਨੂੰ ਵੀ ਕਰੋ। ਇਹ ਨਹੀਂ ਵੀ ਕੰਮ ਦੇ ਉੱਤੇ ਆ ਕੇ ਵੀ ਫੋਨ ਤੇ ਲੱਗੇ ਰਹੋ, ਇਹਦੇ ਵੱਲ ਵੀ ਖਿਆਲ ਕਰਨਾ ਆਪਾਂ, ਇਹ ਸਭ ਦੇ ਲਈ ਜ਼ਰੂਰੀ ਆ।
ਇਹ ਸਭ ਦੇ ਲਈ ਹਾਂ ਹਾਂ ਇਹ ਉਹ ਤੁਸੀਂ ਕੈਮਰਾਮੈਨ ਨੂੰ ਟੌਂਟ ਮਾਰਦਾ, ਕੋਈ ਗੱਲ ਨਹੀਂ।
ਮੇਰੀ ਨਿੱਜੀ ਤੌਰ ਤੇ ਬੇਨਤੀ ਵੀ ਸਭ ਦੇ ਲਈ ਹੀ ਜ਼ਰੂਰੀ ਹੈ ਇਹ। ਹਾਂ, ਪਰ ਬਈ ਜਿਵੇਂ ਹੁਣ ਤੁਸੀਂ ਹਰ ਵਾਰ ਨੁਸਖਾ ਦੱਸਦੇ ਹੁੰਦੇ ਆ, ਤੁਹਾਡੇ ਨੁਸਖੇ ਬਹੁਤ ਘੁੰਮਦੇ ਆ ਵੀ ਭਾਈ ਇੱਕ ਅਜਵਾਇਣ ਲੈ ਲਓ, ਇੱਕ ਆ ਇਸ ਤਰੀਕੇ ਨਾਲ ਪਾਊਡਰ ਬਣਾ ਲਓ, ਆਹ ਕਰ ਲਓ, ਤੁਸੀਂ ਪਾਣੀ ਅਲਕਲਾਈਨ ਵਾਟਰ ਕਿਵੇਂ ਕਰਨਾ।
ਹਾਂ ਹੂੰ ਹੂੰ
ਠੰਡ ਹੁਣ ਪੂਰੀ ਆ, ਜ਼ੋਰ ਦੇ ਉੱਤੇ ਠੰਡ ਆ। ਠੰਡ ਦੇ ਲਈ ਕੋਈ ਨੁਕਤਾ ਜਿਹੜਾ ਕਿ ਰਸੋਈ ਦੇ ਵਿੱਚ ਹੋਵੇ ਤੇ ਉਹਨੂੰ ਅਸੀਂ ਆਪਦੇ ਨਾਲ ਪੱਲੇ ਨਾਲ ਬੰਨ੍ਹ ਲਈਏ ਤੇ ਠੰਡ ਤੋਂ ਬਚ ਕੇ ਤੰਦਰੁਸਤੀ ਵੱਲ ਵਧੀਏ, ਆ ਛਾਤੀ ਸੈਂ ਸੈਂ ਨਾ ਕਰੇ ਤੇ ਨੱਕ ਸਲੂੰ ਸਲੂੰ ਨਾ ਕਰੇ।
ਸਭ ਤੋਂ ਵਧੀਆ ਇੱਕ ਡੱਬਾ ਚਵਨਪ੍ਰਾਸ਼ ਦਾ ਲਿਆ ਕੇ ਰੱਖੋ ਘਰੇ, ਕਿਉਂਕਿ ਚੱਕਰਾਂ 'ਚ ਨਾ ਕੋਈ ਪੈਣਾ ਚਾਹੁੰਦਾ ਨਾ ਮੈਂ ਪਾਉਣਾ ਚਾਹੁੰਦਾ।
ਹੂੰ
ਚਵਨਪ੍ਰਾਸ਼ ਲਿਆਓ, ਜਿਹੜਾ ਆਲ ਸੀਜ਼ਨ ਚਵਨਪ੍ਰਾਸ਼ ਹੈ, ਵੈਦਵਾਨ ਕੰਪਨੀ ਦਾ ਆਪਣਾ ਬਣਾਇਆ ਹੋਇਆ, ਆਪਣਾ ਭਰੋਸੇ ਦਾ, ਆਪਣੇ ਵਿਸ਼ਵਾਸ ਦਾ।
ਹੂੰ ਹੂੰ
ਉਹਦੇ ਬਿਨਾਂ ਵੀ ਜੇ ਤੁਸੀਂ ਚਾਹੁੰਦੇ ਹੋ, ਤੁਹਾਡੇ ਘਰੇ ਜਿਹੜੀ ਪਈ ਆ, ਆਪਣੇ ਕਿਸੇ ਦੇ ਘਰੇ ਪਿਆ ਹੁੰਦਾ ਸ਼ਹਿਦ ਪਿਆ ਹੋਵੇ, ਸ਼ਹਿਦ ਦੇ ਨਾਲ ਤੁਸੀਂ ਕੀ ਕਰਨਾ, ਇੱਕ ਕੇਸਰ ਦੀਆਂ ਕਲੀਆਂ, ਚਾਰ ਪੰਜ ਕਲੀਆਂ ਉਹ ਲੈਣੀਆਂ, ਸ਼ਹਿਦ ਲੈਣਾ, ਦੁੱਧ 'ਚ ਘੋਲ ਕੇ ਉਹਨੂੰ ਪੀਣਾ। ਵਿੱਚ ਜੇ ਪੰਚਮ ਹਲਦੀ ਪਈ ਆ ਆਪਣੇ ਵਾਲੀ ਉਹ ਪਾ ਲਓ, ਜੇ ਆਪਣੇ ਵਾਲੀ ਨਹੀਂ ਹੈਗੀ ਜਿਹੜੀ ਵੀ ਹਲਦੀ ਰਸੋਈ 'ਚ ਹੈਗੀ ਉਹ ਪਾ ਲਓ। ਉਹਦੇ ਨਾਲ ਗਰਮੈਸ਼ ਮਿਲਦੀ ਹੈ ਸਰੀਰ ਨੂੰ, ਸਰੀਰ ਖੁੱਲ੍ਹਦਾ, ਥਕਾਵਟ ਘਟਦੀ ਆ, ਔਰ ਉਹਦੇ ਨਾਲ ਕੀ ਹੁੰਦਾ ਕਿ ਗੋਡਿਆਂ ਮੋਢਿਆਂ 'ਚ ਦਰਦ ਵੀ ਘਟਦਾ।
ਹੂੰ ਕੋਈ ਹੋਰ ਐਸੀ ਗੱਲ, ਜਿਵੇਂ ਹੁਣ ਗੋਡੇ ਤਾਂ ਟਕ ਪਟਕ ਜੇ ਕਰਦੇ ਆ, ਬੰਦਾ ਕਹਿ ਦਿੰਦਾ ਵੀ ਯਾਰ ਮੈਂ ਕੀ ਕਰਾਂ, ਹੁਣ ਸਾਗ ਨੂੰ ਚਿੱਤ ਬਹੁਤ ਕਰਦਾ, ਹੁਣ ਸਾਗ ਦੇ ਨਾਲ ਚਾਰ ਪੰਜ ਮੱਕੀ ਦੀਆਂ ਰੋਟੀਆਂ ਰਗੜੀਆਂ ਹੋਣ ਤੇ ਬੰਦੇ ਨੂੰ ਵੈਸੇ ਨੇਸਤੀ ਜਿਹੀ ਪਈ ਰਹਿੰਦੀ ਆ, ਤੇ ਕੈਲਰੀ ਬਰਨ ਕਿੱਥੇ ਹੋਣੀ ਆ, ਜਿੰਨੀ ਕੁ ਚਾਹੀਦੀ ਆ ਭੜਕਤੀ ਆਪਾਂ ਇੱਕੋ ਵੇਲੇ।
ਜੀ ਹੂੰ ਬਿਲਕੁਲ। ਹੂੰ <laughs>
ਹੱਲ ਕੀ ਆ ਫਿਰ?
ਇਹਦਾ ਹੱਲ ਸਭ ਤੋਂ ਵਧੀਆ ਕਿ ਉਹਦੇ ਨਾਲ ਅਦਰਕ ਹੋ ਗਿਆ, ਅਜਵਾਇਣ ਹੋ ਗਿਆ, ਅੱਛਾ ਜੀਰਾ, ਅਜਵਾਇਣ ਤੇ ਸੌਂਫ, ਇਹ ਤਿੰਨ ਚੀਜ਼ਾਂ ਦਾ ਪਾਊਡਰ ਬਣਾ ਕੇ ਰੱਖੋ, ਇਹ ਜ਼ਰੂਰ ਖਾਇਆ ਕਰੋ।
ਹੂੰ
ਇਹਦੇ ਨਾਲ ਜਿੰਨੀਆਂ ਵੀ ਤੁਹਾਡੀਆਂ ਬਦਹਜ਼ਮੀਆਂ ਨੇ ਜਾਂ ਤੁਸੀਂ ਸਾਗ ਖਾ ਲਿਆ, ਕੁਛ ਵੀ ਇਹੋ ਜਿਹਾ ਖਾ ਲਿਆ ਜਿਹਦੇ ਨਾਲ ਪੇਟ ਦੇ ਵਿੱਚ ਗੈਸ ਬਣ ਜਾਂਦੀ ਆ, ਉਹ ਚੀਜ਼ਾਂ ਜਿਹੜੀਆਂ ਨੇ ਇਹ ਤੁਹਾਨੂੰ ਫਾਇਦਾ ਕਰਨਗੀਆਂ। ਅਦਰਕ ਜਿਹੜਾ ਹੈਗਾ, ਅੱਗੇ ਆਪਣੇ ਬਜ਼ੁਰਗ ਕੀ ਕਰਦੇ ਸੀ, ਇੱਕ ਲਾਲ ਮਿਰਚ, ਇੱਕ ਅਦਰਕ, ਇੱਕ ਹਰੀ ਮਿਰਚ ਰੱਖਦੇ ਸੀ ਨਾਲ, ਉਹਨੂੰ ਨਾਲ ਨਾਲ ਟਹਿਣਾ ਸਾਹਿਬ ਦੇ ਕਹਿਣ ਵਾਂਗੂ ਘੁੜਕ ਲੈਂਦੇ ਸੀ ਸਾਗ ਮੱਕੀ ਦੇ ਨਾਲ।
ਹੂੰ ਹਾਂ
ਤਾਂ ਉਹ ਜਿਹੜੀ ਚੀਜ਼ ਸੀਗੀ, ਹੁਣ ਜਿਹੜੀ ਲਾਲ ਮਿਰਚ ਹੈ ਜੀ, ਉਹ ਤੁਸੀਂ ਦੇਖੋ ਵੀ ਉਹ ਹਾਰਟ ਦੀ ਬਲੋਕੇਜ ਨੂੰ ਖਤਮ ਕਰਦੀ ਹੈ, ਕੈਂਸਰ ਦੇ ਸੈੱਲ ਨੂੰ ਖਤਮ ਕਰਦੀ ਹੈ। ਤਾਂ ਲਾਲ ਮਿਰਚ ਖਾਣਾ ਵੀ ਬਹੁਤ ਜ਼ਰੂਰੀ ਹੈ, ਪਰ ਜਿਨ੍ਹਾਂ ਨੂੰ ਬਵਾਸੀਰ ਹੈ ਉਹ ਮਿਰਚਾਂ ਮੁਰਚਾਂ ਤੋਂ ਬਚਿਆ ਕਰੋ, ਕਿਤੇ ਗੋਇਲ ਸਾਹਿਬ ਨੇ ਕਿਹਾ ਸੀ ਕਾਲੀ ਸਾਡੇ ਤਾਂ ਹੋਰ ਕੰਮ ਖਰਾਬ।
ਹੂੰ ਪਰ ਗੋਇਲ ਸਾਹਿਬ, ਮੈਂ ਨਾ ਇੱਕ ਰਿਪੋਰਟ ਪੜ੍ਹੀ ਪਿਛਲੇ ਦਿਨੀ, ਜਿਹੜੇ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ ਆ ਅੱਠ ਸੌ ਤੇ ਕੁਝ ਆ, ਉਹਨਾਂ ਦੇ ਵੱਲੋਂ ਵੀ ਸਰਵੇ ਕੀਤਾ ਗਿਆ ਵੀ ਪੰਜਾਬ ਦੇ ਵਿੱਚ ਹਰ ਅੱਠਵਾਂ ਜਾਂ ਨੌਵਾਂ ਜਣਾ ਸ਼ੂਗਰ ਤੋਂ ਪੀੜਤ ਆ।
ਹੂੰ ਹੂੰ ਹੂੰ
ਪੰਜਾਬ ਦੇ ਲੋਕ ਇੱਕ ਸਾਲ ਦੇ ਵਿੱਚ ਅੱਠ ਸੌ ਤਿਹੱਤਰ ਕਰੋੜ ਦੀ ਮਠਿਆਈ ਖਾ ਜਾਂਦੇ ਆ, ਉਹ ਵੀ ਇੱਕ ਨੰਬਰ 'ਚ ਆ ਜਿਹਦੀ ਜੀ ਐਸ ਟੀ ਜਾਂਦੀ ਆ।
ਹੂੰ ਹੂੰ
ਹੁਣ ਗੁਆਂਢ ਦੇ ਵਿੱਚ ਪੰਜ ਕਿਲੋ ਜਲੇਬੀਆਂ ਤੁਲਵਾ ਲਈਆਂ, ਇਹਦੀ ਥੋੜ੍ਹੀ ਕੋਈ ਜੀ ਐਸ ਟੀ ਆ, ਸਮਾਨ ਲਿਆ ਪੈਸੇ ਦਿੱਤੇ, ਮਤਲਬ ਅਰਬਾਂ ਰੁਪਈਏ ਦੀ ਆਪਾਂ ਸਾਲ 'ਚ ਮਠਿਆਈ ਖਾ ਜਾਂਦੇ।
ਨਾ ਉਹਨੂੰ ਹਾਲੇ ਤਿੰਨ ਨਾਲ ਗੁਣਾ ਕਰ ਲਓ, ਉਹਨੂੰ ਤਿੰਨ ਨਾਲ ਗੁਣਾ ਕਰ ਲਓ।
ਬਿਲਕੁਲ ਸਹੀ ਗੱਲ ਆ, ਪਰ ਮਿੱਠਾ ਨਹੀਂ ਬੋਲਦੇ ਪੰਜਾਬੀ, ਮਿੱਠਾ ਖਾਂਦੇ ਬਹੁਤ ਆ।
ਹੂੰ ਹੂੰ ਨਾ ਖਾਂਦੇ।
ਉਹ ਕੀ ਕਹਿਣਾ ਚਾਹੋਗੇ ਵੀ ਜਿਹੜਾ ਸ਼ਬਦ ਥੈਰੇਪੀ ਆ, ਤੁਸੀਂ ਜਿਵੇਂ I love you ਦੀ ਗੱਲ ਕੀਤੀ, ਸ਼ਬਦ ਥੈਰੇਪੀ ਦਾ ਕਿੰਨਾ ਅਸਰ ਆ ਜ਼ਿੰਦਗੀ ਤੇ?
ਹੂੰ ਦੇਖੋ, ਜਿਹੜੀ ਸਾਡੀ ਪੰਜਾਬੀ ਆ ਇਹ ਤਾਂ ਬਹੁਤ ਮਿੱਠ ਬੋਲੜੀ ਆ, ਮਿੱਠੀ ਬੋਲੀ ਆ, ਆ ਮਾਂ ਬੋਲੜੀ ਆ। ਤੇ ਇਹ ਜਿਹੜੀ ਪੰਜਾਬੀ ਆ, ਜੇ ਤਾਂ ਕਿਤੇ ਪੰਜਾਬੀ ਸ਼ੁੱਧ ਬੋਲੀ ਜਾਵੇ ਤਾਂ ਕਮਾਲ ਕਰ ਦਿੰਦੀ ਆ। ਪਰ ਜੇ ਹੁਣ ਕਈ ਵਾਰੀ ਕਹਿੰਦੇ ਓਏ ਫਲਾਂ, ਉੱਥੇ ਆ ਕੇ ਅਸੀਂ ਅਸੀਂ ਦੂਜੇ ਨੂੰ ਨੀ ਨੀਵਾਂ ਕਰ ਰਹੇ, ਅਸੀਂ ਖੁਦ ਨੂੰ ਨੀਵਾਂ ਕਰਦੇ ਹਾਂ, ਆਪਦਾ ਕਰੈਕਟਰ ਛੋਟਾ ਕਰ ਲੈਂਦੇ ਹਾਂ।
ਤੋਲ ਕੇ ਬੋਲੋ। ਹੂੰ
ਹਮੇਸ਼ਾ ਅਦਬ ਨਾਲ ਬੋਲਣਾ ਚਾਹੀਦਾ। ਔਰ ਮੇਰਾ ਖਿਆਲ ਹੈ ਵੀ ਲੋਕੀ ਬੋਲਦੇ ਨੇ, ਹੁਣ ਤਾਂ ਪੰਜਾਬ ਦੇ ਲੋਕੀ ਬਹੁਤ ਸੁਧਰ ਗਏ, ਸੰਭਲ ਗਏ, ਕਿਉਂਕਿ ਹੁਣ ਇਹਨਾਂ ਨੂੰ ਚੁਣਨਾ ਆ ਗਿਆ, ਸਰਕਾਰਾਂ ਵੀ ਚੁਣਨੀਆਂ ਆ ਗਈਆਂ, ਬੰਦੇ ਵੀ ਚੁਣਨੇ ਆ ਗਏ, ਪਿੰਡ ਵੀ ਚੁਣਨੇ ਆ ਗਏ।
ਹੂੰ
ਪਰ ਹੁਣ ਜਿਹੜਾ ਪਿੰਡਾਂ ਦਾ ਮਾਹੌਲ ਆ ਉਹ ਵੀ ਅੱਗੇ ਨਾਲੋਂ ਵਧੀਆ ਹੋ ਗਿਆ, ਨਸ਼ਿਆਂ ਤੋਂ ਮੁਕਤ ਹੋ ਰਹੇ ਨੇ ਲੋਕ, ਨਸ਼ੇ ਛੱਡ ਰਹੇ ਨੇ। ਸਾਡਾ ਨੌਜਵਾਨ ਜਿਹੜਾ ਹੈਗਾ ਬਹੁਤ ਸਮਝ ਗਿਆ, ਸੰਭਲ ਗਿਆ, ਨਸ਼ਿਆਂ ਤੋਂ ਬਾਹਰ ਆ ਰਿਹਾ, ਨਸ਼ੇ ਛੱਡ ਰਿਹਾ।
ਬਹੁਤ ਵਧੀਆ ਗੱਲ ਆ, ਤੁਹਾਡਾ ਬਹੁਤ ਧੰਨਵਾਦ ਆ।
ਜੀ
ਅਸਲ ਦੇ ਵਿੱਚ ਜਦੋਂ ਵੀ ਅਸੀਂ ਮਿਲਦੇ ਆ ਨਾ ਜੀ, ਤੇ ਗੋਇਲ ਸਾਹਿਬ ਦੇ ਨਾਲ ਮੇਰਾ ਨਿੱਜੀ ਤੌਰ ਦੇ ਉੱਤੇ ਪਿਆਰ ਵੀ ਬਹੁਤ ਆ ਤੇ ਮੇਰੇ ਮਨ ਦੇ ਵਿੱਚ ਸਤਿਕਾਰ ਵੀ ਬਹੁਤ ਆ।
ਜੀ।
ਗੱਲ ਇਕੱਲੀ ਕੰਮ ਦੀ ਸਾਂਝ ਦੀ ਨਹੀਂ, ਗੱਲ ਜਜ਼ਬਾਤ ਲਈ ਸਾਂਝ ਦੀ ਵੀ ਆ।
ਕਿਆ
ਸਾਡੀ ਬੋਲੀ ਮੈਨੂੰ ਲੱਗਦਾ ਵੀ ਇੱਕੋ ਜਿਹੀ ਆ, ਤੇ ਮਾਂ, ਮਾਂ ਬੋਲੀ ਤੇ ਮਾਂ ਧਰਤੀ, ਤਿੰਨ ਮਾਵਾਂ ਦੀ ਹਮੇਸ਼ਾ ਕਦਰ ਕਰਨੀ ਚਾਹੀਦੀ ਆ। ਮੈਨੂੰ ਲੱਗਦਾ ਵੀ ਇਹਨਾਂ ਦੀ ਬੋਲੀ ਵੀ ਬਠਿੰਡੇ ਦੇ ਕੱਕੇ ਰੇਤੇ ਵਰਗੀ ਆ, ਕਿਉਂਕਿ ਇਹਨਾਂ ਨੇ ਬਿਲਕੁਲ ਊਂ ਹੀ ਜਦੋਂ ਕਹਿੰਦਾ ਕੋਈ ਊਂ ਹੀ ਤੇ ਬਸ ਬਾਹਲਾ ਹੀ ਹੋ ਗਿਆ ਏ, ਤੇ ਉਹ ਤੁਹਾਨੂੰ ਚੰਗਾ ਲੱਗਦਾ।
ਹੂੰ <laughs>
ਸੋ ਬਹੁਤ ਮਿਹਰਬਾਨੀ। ਮੇਰਾ ਚਿੱਤ ਕਰਦਾ ਸੀ ਵੀ ਆਹ ਇੱਕ ਟੋਟਾ ਬਣਾ ਕੇ ਸਾਡੇ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਜਾਵੇ ਵੀ ਭਾਈ ਚਲੋ ਬਾਕੀ ਤਾਂ ਗੱਲਾਂ ਹੁੰਦੀਆਂ ਹੀ ਆ ਵੀ ਭਾਈ ਵੈਦਬਾਨ ਦੇ ਆਹ ਆਹ ਪ੍ਰੋਡਕਟ ਹੈਗੇ ਆ, ਆਹ ਵੀ ਖਾਓ, ਆਹ ਵੀ ਪੀਓ, ਆਹ ਵੀ ਕਰੋ, ਉਹ ਕੰਮ ਦੀਆਂ ਗੱਲਾਂ।
ਇਹ ਜਿਹੜੀਆਂ ਕਿਹੜਾ?
ਪਰ ਸਾਡਾ ਇੱਕ ਪ੍ਰੋਡਕਟ ਬਹੁਤ ਵਧੀਆ, I love you.
ਹਾਂ,
ਇਹ ਸਭ ਨੂੰ ਕਹੋ, ਆਪਣੀ ਮਾਂ ਭੈਣ ਨੂੰ ਵੀ ਕਹੋ। ਮੈਂ ਤਾਂ ਕਹਿੰਦਾ ਜਿਹੜੇ ਪੌਦੇ ਨੇ ਨਾ, ਜੇ ਇਹਨੂੰ ਤੁਸੀਂ ਇੱਕ ਨੂੰ ਗਾਲਾਂ ਕੱਢਿਆ ਕਰੋ ਰੋਜ਼ ਸਵੇਰੇ, ਇੱਕ ਨੂੰ I love you ਕਹੋ, ਜਿਹਨੂੰ ਗਾਲਾਂ ਕੱਢਦੇ ਉਹਨੇ ਸੁੱਕ ਜਾਣਾ, ਤਾਂ ਜਲਵਾ ਦੇਖ ਲਓ ਤੁਸੀਂ, ਗਰੰਟਡ।
ਇਹਨੂੰ ਵੀ ਕਹੋ। ਵਾਹ ਵਾਹ ਵਾਹ। ਵੈਸੇ ਨਾ ਮੈਂ ਇੱਕ ਕਿਤਾਬ ਪੜ੍ਹੀ ਸੀ, ਉਹ 'ਚ ਲਿਖਿਆ ਵੀ ਜੇ ਤੁਹਾਡਾ ਬਾਪੂ ਹੈ ਨਹੀਂ ਜਾਂ ਮਾਂ ਹੈ ਨਹੀਂ, ਦਾਦੇ ਨੂੰ ਚੇਤੇ ਕਰ ਲਓ ਤੁਸੀਂ।
ਹੂੰ ਹਾਂ, ਚਲੋ
ਜਿਹੜਾ ਉਹਨਾਂ ਨੇ ਬੂਟਾ ਲਾਇਆ, ਦਰਖਤ ਲਾਇਆ, ਉਹਨੂੰ ਕਦੇ ਘੁੱਟ ਕੇ ਗਲਵੱਕੜੀ ਪਾਓ, ਤੁਹਾਨੂੰ ਐ ਲੱਗੂਗਾ ਮੈਨੂੰ ਮੇਰੇ ਦਾਦੇ ਦੇ ਆਪਣੇ ਨਾਲ ਲਾ ਲਿਆ।
ਬਿਲਕੁਲ ਲਾ ਲਓ।
ਤੁਹਾਨੂੰ ਬਾਪ ਦੇ ਨਿੱਘ ਦਾ ਅਹਿਸਾਸ ਹੋਊਗਾ, ਮਾਂ ਲੱਭੂਗੀ ਤੁਹਾਨੂੰ ਉਹਦੇ ਚੋਂ। ਸੋ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਤੁਹਾਡੀਆਂ ਗੱਲਾਂ 'ਚੋਂ ਗੱਲ ਹੈ ਟਹਿਣਾ ਸਾਹਿਬ, ਜਾਂਦੇ ਜਾਂਦੇ ਇੱਕ ਹੋਰ ਕਹਿ ਦੇਵਾਂ ਕਿ ਆਪਾਂ ਜਦੋਂ ਦੁਨੀਆ 'ਚੋਂ ਜਾਣਾ, ਪੰਜ ਸੱਤ ਬੂਟੇ ਲੈ ਜਾਣੇ ਨੇ ਨਾਲ ਫੂਕ ਫੂਕ ਕੇ, ਤਾਂ ਜਿੰਨੀ ਦੇਰ ਜਿਉਂਦੇ ਹੋ ਹਰ ਸਾਲ ਇੱਕ ਬੂਟਾ ਲਾ ਦਿਆ ਕਰੋ, ਬਾਬਾ ਤੁਹਾਡੇ ਤੇ ਪੂਰੀ ਕਿਰਪਾ ਕਰੂਗਾ, ਤਾਂ ਕਿ ਆਪਾਂ ਜਿਹੜੇ ਪੰਜ ਬੂਟੇ ਨਾਲ ਲੈ ਕੇ ਫੂਕਣੇ ਨੇ ਉਹ ਘੱਟੋ ਘੱਟ ਦੁਨੀਆ ਨੂੰ ਦੇ ਕੇ ਜਾਈਏ ਆਪਣੇ ਆਉਣ ਵਾਲੇ ਸੱਜਣਾਂ ਨੂੰ।
ਹਾਂ, ਸੱਚ ਆ, ਸਹੀ ਗੱਲ ਆ। ਫਿਰ ਉਦੋਂ ਕਹਿੰਦੇ ਨੇ ਮੋਟੀ ਜੀ ਲੱਕੜੇ ਦੀ ਹਿੱਕ ਤੇ ਰੱਖ, ਤੇ ਕਦੇ ਲੱਕੜ ਪੈਦਾ ਵੀ ਤਾਂ ਕਰੀਏ।
ਹਾਂ ਬਿਲਕੁਲ ਬਿਲਕੁਲ।
ਮਿਹਰਬਾਨੀ।